Phagwara city live ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਹੈ। ਲੋ ਵੀ ਰਾਤ ਨੂੰ ਅਸੀਂ ਲਾਈਵ ਹੋਏ ਆ, ਟਾਈਮ ਹੈਗਾ ਜੀ ਨੌ ਵੱਜ ਚੁੱਕੇ ਆ ਤੇ ਧੁੰਦ ਦੇਖੋ ਪੂਰੀ ਹੈ ਜੀ। ਇੱਥੇ ਕਿਸ ਟਾਈਮ ਪਹਿਲਾਂ ਨਾਕਾ ਜਿਹੜਾ ਲੱਗਾ ਸੀਗਾ ਤੇ ਪ੍ਰਾਈਵੇਟ ਸਿਕਿਉਰਿਟੀ ਵੱਲੋਂ ਨਾਕਾਬੰਦੀ ਕੀਤੀ ਜਾਂਦੀ ਸੀ ਇੱਥੇ ਤੇ ਗੱਡੀਆਂ ਦੀ ਪੂਰੀ ਚੈਕਿੰਗ ਹੁੰਦੀ ਸੀਗੀ ਤੇ ਕੋਈ ਵੀ ਫਾਲਤੂ ਜਿਹੜੇ ਘੁੰਮਣ ਫਿਰਨ ਵਾਲੇ ਬੰਦੇ ਆ ਉਹਨਾਂ ਨੂੰ ਅੰਦਰ ਨਹੀਂ ਸੀ ਆਉਣ ਦਿੰਦੇ। ਹੁਣ ਕੁਝ ਦਿਨ ਪਹਿਲਾਂ ਡਿਲੇ ਰਹੀ ਹੈ ਵਿੱਚ ਸਿਕਿਉਰਿਟੀ, ਹੁਣ ਦੁਬਾਰਾ ਨਵੀਂ ਸਿਕਿਉਰਿਟੀ ਆਈ ਆ ਤੇ ਆਪਣੇ ਗੁਰਵਿੰਦਰ ਭਾਜੀ ਜੀ ਆ ਜਿਹੜੇ ਆਪਣੇ ਮੇਨ ਆਮ ਆਦਮੀ ਪਾਰਟੀ ਦੇ ਆਗੂ ਵੀ ਆ, ਵਧੀਆ ਲੀਡਰ ਵੀ ਆ, ਉਹਨਾਂ ਵੱਲੋਂ ਸਿਕਿਉਰਿਟੀ ਸਾਰੀ ਇਹ ਲਗਵਾਈ ਜਾਂਦੀ ਆ ਤੇ ਨਾਲ ਚੌਂਕੀ ਦੇ ਮੁਲਾਜ਼ਮ ਵੀ ਖੜੇ ਆ, ਦੇਖ ਲਓ ਤੁਸੀਂ। ਤੇ ਲੋਕਾਂ ਨੇ ਅਫਵਾਹਾਂ ਬਹੁਤ ਉਡਾਈਆਂ ਹੁੰਦੀਆਂ, ਮਾਹੌਲ ਖਰਾਬ ਹੁੰਦਾ ਜੀ, ਮਾਹੌਲ ਖਰਾਬ ਹੁੰਦਾ ਉੱਥੇ ਦਾ। ਆ ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ, ਦੇਖ ਲਓ ਸਾਰੀ ਪੁਲਿਸ ਵੀ ਲੱਗੀ ਆ, ਸਾਰੀ ਸਿਕਿਉਰਿਟੀ ਵੀ ਲੱਗੀ ਹੋਈ ਆ, ਕੱਲੀ ਕੱਲੀ ਗੱਡੀ ਚੈੱਕ ਹੋ ਕੇ ਜਾ ਰਹੀ ਆ, ਮੁਲਾਜ਼ਮ ਸਾਹਿਬ ਆਪਣੇ ਲੱਗੇ ਹੋਏ ਆ। ਆ ਦੇਖ ਲਓ ਲਾਈਵ ਤਸਵੀਰਾਂ ਤੁਸੀਂ ਦੇਖੋ, ਚੌਂਕੀ ਇੰਚਾਰਜ ਸਾਹਿਬ ਵੀ ਲੱਗੇ ਆ, ਦੇਖੋ ਬੰਦੇ ਨਾਲ ਜੈਕਟਾਂ ਪਾਈਆਂ ਸਿਕਿਉਰਿਟੀ ਦੀਆਂ, ਸਾਰੀ ਚੈਕਿੰਗ ਹੋ ਕੇ ਜਾਂਦੀ ਆ, ਇੱਦਾਂ ਨਹੀਂ ਪੂਰੀ ਵੈਰੀਫਿਕੇਸ਼ਨ ਹੋ ਰਹੀ ਹੈ ਗੱਡੀਆਂ ਦੀ, ਫੇਰ ਹੀ ਜਾਣ ਦਿੰਦੇ ਆ। ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਵਾਂ, ਇੱਥੇ ਲਾਈਵ ਜਿਹੜਾ ਕੈਮਰਾ ਵੀ ਲੱਗਾ ਹੋਇਆ ਵਾ, ਜਿਹਦੀ ਸੀਸੀਟੀਵੀ ਫੁਟੇਜ ਸਾਰੀ ਆਉਂਦੀ ਆ, ਉਹਦੇ ਵਿੱਚ ਆਵਾਜ਼ ਵਗੈਰਾ ਆਉਂਦੀ ਆ, ਕਿਹੜੀ ਗੱਡੀ ਐਂਟਰ ਹੋਈ ਆ, ਕਿਹੜੀ ਬਾਹਰ ਗਈ ਆ, ਸਾਰੀ ਚੀਜ਼ ਨੋਟ ਹੁੰਦੀ ਆ। ਆਪਾਂ ਗੁਰਵਿੰਦਰ ਭਾਜੀ ਖੜੇ ਆ, ਆਪਾਂ ਕਰਦੇ ਆ ਗੱਲਬਾਤ ਇਹਨਾਂ ਨਾਲ।
ਵਰਦੀ ਪਾ ਕੇ ਆਣੀ ਉਹ ਠੀਕ ਆ, ਬਟ ਵਰਦੀ ਪੂਰੀ ਪਾ ਕੇ ਆਣੀ ਭਾਜੀ। ਨਹੀਂ ਸਾਨੂੰ ਨਹੀਂ ਪਤਾ ਲੱਗਣਾ ਤੁਸੀਂ ਕੌਣ ਆ, ਬੈਗ ਤਾਂ ਕੋਈ ਵੀ ਲੈ ਕੇ ਆ ਸਕਦਾ।
ਗੁਰਵਿੰਦਰ ਭਾਜੀ ਸਤਿ ਸ੍ਰੀ ਅਕਾਲ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਸਰ।
ਭਾਜੀ ਪਹਿਲਾਂ ਦੱਸੋ ਇੰਨੇ ਟਾਈਮ ਸਿਕਿਉਰਿਟੀ ਕਿੱਥੇ ਰਹੀ ਆਪਣੀ? ਹਫ਼ਤਾ ਕੁ ਥੋੜਾ ਡਿਲੇ ਰਿਹਾ ਵਿੱਚ।
ਡਿਲੇ ਕਈ ਚੀਜ਼ਾਂ ਆ ਜਾਂਦੀਆਂ, ਜਿੱਦਾਂ ਸਿਕਿਉਰਿਟੀ ਠੰਡ ਬੜੀ ਸੀ, ਸ਼ਟਰ ਨਹੀਂ ਸੀਗਾ, ਉਹਦੇ ਕਰਕੇ ਹੈ ਨਾ।
ਹਾਂਜੀ ਹਾਂਜੀ।
ਤੇ ਅਸੀਂ ਪਹਿਲਾਂ ਉਹਨਾਂ ਚੀਜ਼ਾਂ ਦਾ ਪ੍ਰੋਵੀਜ਼ਨ ਕੀਤਾ ਤੇ ਫਿਰ ਉਹਨਾਂ ਨੂੰ ਦੁਬਾਰਾ ਤੋਂ ਇੰਪਲੀਮੈਂਟ ਕੀਤਾ।
ਹਾਂ,
ਹੁਣ
ਤੇ ਅੱਜ ਕਿੰਨੇ ਕੁ ਬੰਦੇ ਭਾਜੀ ਆਪਣੇ ਸਿਕਿਉਰਿਟੀ ਦੇ ਆਏ ਆ?
ਆਪਣੇ ਚਾਰ ਪੰਜ ਹੈਗੇ ਆ ਤੇ ਇਹ ਟੀਮ ਸਾਡੀ ਹੋ ਜਾਣੀ ਹੈ ਦਸ ਕੁ ਬੰਦਿਆਂ ਦੀ। ਤੇ ਅਸੀਂ ਹਰ ਕਾਰਨਰ ਜਿਹੜਾ ਨਾ ਉਹਨੂੰ ਆਪਾਂ ਨੌਕ ਕਰ ਦੇਣਾ ਰਾਤ ਨੂੰ।
ਓਕੇ। ਹੂੰ
ਕੋਈ ਵੀ ਸ਼ਰਾਰਤੀ ਬੰਦਾ ਇਹ ਨਾ ਸੋਚੇ ਕਿ ਉਹਦੀ ਐਂਟਰੀ ਹੋ ਜਾਊਗੀ। ਹੁਣ ਹੁਣ ਹੋਰ ਵੀ ਤਗੜੇ ਤਰੀਕੇ ਦੇ ਨਾਲ ਆਪਾਂ ਇੰਪਲੀਮੈਂਟ ਕਰਨਾ।
ਹੂੰ ਓਕੇ। ਤੇ ਭਾਜੀ ਕਿੰਨੇ ਵਜੇ ਸਟਾਰਟ ਹੁੰਦੀ ਤੇ ਕਿੰਨੇ ਵਜੇ ਤੱਕ ਖਤਮ ਹੁੰਦੀ ਸਿਕਿਉਰਿਟੀ ਵਗੈਰਾ?
ਸੱਤ ਤੋਂ ਲੈ ਕੇ ਸਵੇਰੇ ਆਪਣਾ ਪੰਜ ਛੇ ਵਜੇ ਤੱਕ ਅਸੀਂ ਜਿਹੜਾ ਆ ਇਹ ਪ੍ਰੋਵੀਜ਼ਨ ਦਿੱਤਾ ਹਾਲੇ। ਉਸ ਤੋਂ ਬਾਅਦ ਡੇ ਟਾਈਮ ਵੀ ਅਸੀਂ ਕਰ ਦੇਣੀ ਹੈ।
ਹੂੰ ਇੱਕ ਸ਼ਰਾਰਤੀ ਅਨਸਰ ਭਾਜੀ ਰਾਤੀ ਆਉਂਦੇ ਆ, ਪਿਛਲੀ ਵਾਰ ਸਿਕਿਉਰਿਟੀ ਨਾਲ ਵੀ ਗੱਲ ਹੋਈ ਸੀਗੀ, ਕਹਿੰਦੇ ਕੋਈ ਦਾਰੂ ਪੀ ਕੇ ਬੰਦੇ ਆਉਂਦੇ ਆ, ਕੋਈ ਲੜਦੇ ਸਾਡੇ ਨਾਲ, ਅਸੀਂ ਕੀ ਕਰੀਏ, ਸਾਡੇ ਕੱਢ ਨੂੰ ਕੋਈ ਮਾਰ ਦੂਗਾ, ਕੱਢ ਕੇ ਗੋਲੀ ਮਾਰ ਦੂਗਾ, ਕੁਛ ਕਰ ਦੂਗਾ, ਇਸ ਕਰਕੇ ਡਰਦੇ ਕਹਿੰਦਾ ਅਸੀਂ ਤਾਂ ਜਾਣ ਦਿੰਦੇ ਅੰਦਰ।
ਹਾਂਜੀ ਸਰ, ਐਸੀ ਕਰਕੇ ਜਿਹੜੇ ਚੌਂਕੀ ਇੰਚਾਰਜ ਜਸਵੀਰ ਜੀ ਹੈਗੇ ਨਾ, ਇਹਨਾਂ ਨੂੰ ਆਪਾਂ ਇਹਨਾਂ ਦੇ ਕੰਟੈਕਟ ਨੰਬਰ ਡਿਟੇਲਾਂ ਦੇ ਦਿੱਤੀਆਂ ਨੇ ਕਿ ਕੱਲ੍ਹ ਨੂੰ ਅਗਰ ਤੁਹਾਨੂੰ ਕੋਈ ਵੀ ਇੱਦਾਂ ਦੀ ਪ੍ਰੋਬਲਮ ਆਉਂਦੀ ਹੈ ਤੇ ਪੁਲਿਸ ਨੂੰ ਤੁਸੀਂ ਕੰਟੈਕਟ ਕਰੋ, ਸਾਨੂੰ ਕੰਟੈਕਟ ਕਰੋ, ਅਸੀਂ ਰਲ ਮਿਲ ਕੇ ਇਸ ਚੀਜ਼ ਦਾ ਜਿਹੜਾ ਸੋਲੂਸ਼ਨ ਕੱਢਾਂਗੇ।
ਹੂੰ ਹੂੰ ਓਕੇ। ਤੇ ਭਾਜੀ ਇਹ ਦੱਸੋ ਮੈਨੂੰ, ਇਹ ਕਿੰਨੇ ਵਜੇ ਤੱਕ ਤੁਹਾਡੇ ਨਾਲ ਮੁਲਾਜ਼ਮ ਇੱਥੇ ਰਹਿਣਗੇ ਸਾਰੀ ਰਾਤ ਵੀ ਇੱਦਾਂ ਜਾਂ ਗੇੜਾ ਮਾਰਦੇ ਰਹਿਣਗੇ ਵਿੱਚ ਵਿੱਚ?
ਨਹੀਂ ਸਾਰੀ ਦੇਖੋ, ਇਹਨਾਂ ਦੀ ਵੀ ਵਿਚਾਰੀ ਪ੍ਰੋਬਲਮ ਹੈ ਕਿ ਇਹ ਸਟਾਫ ਘੱਟ ਆ ਤੇ ਜਿੰਨਾ ਇਹ ਸਹਿਯੋਗ ਕਰ ਸਕਦੇ ਕਰਦੇ, ਉਹ ਤੋਂ ਵੱਧ ਕਰਦੇ ਪਏ।
ਹੂੰ
ਤੇ ਅਸੀਂ ਜ- ਜਦੋਂ ਉਹਨਾਂ ਨੂੰ ਕੰਟੈਕਟ ਕਰਦੇ ਹਾਂ, ਸਾਨੂੰ ਉਸੇ ਵੇਲੇ ਰਿਸਪੌਂਸ ਦਿੰਦੇ। ਇਹਨਾਂ ਨੇ ਬਹੁਤ ਸਾਡਾ ਸਹਿਯੋਗ ਕੀਤਾ।
ਤੇ ਭਾਜੀ, ਇੱਕ ਚੀਜ਼ ਹੋਰ ਦੱਸ ਦਿਓ, ਜਿਹਦੇ ਕਿਸੇ ਦੀ ਐਂਟਰੀ ਇੱਦਾਂ ਕਰਨੀ ਕਿਸੇ ਨੇ ਇੱਥੇ, ਤਾਂ ਕਿੱਦਾਂ ਐਂਟਰੀ ਕਰ ਸਕਦਾ, ਕੀ ਕੀ ਸਹੂਲਤਾਂ ਚਾਹੀਦੀਆਂ?
ਸਰ ਦੇਖੋ, ਜੇ- ਜਿਹੜਾ ਤਾਂ ਸਟੂਡੈਂਟ ਹੈ ਉਹਦੇ ਵਾਸਤੇ ਤਾਂ welcome ਹੈ।
ਹੂੰ
ਜਿਹੜਾ ਜਿਹਦਾ ਕੋਈ ਪਰਪਸ ਨਹੀਂ ਹੈਗਾ, ਉਹਦਾ ਉਹਦੀ ਐਂਟਰੀ ਇੱਥੇ ਬੰਦ ਆ ਰਾਤ ਨੂੰ ਦਸ ਵਜੇ ਤੋਂ ਬਾਅਦ, ਗਿਆਰਾਂ ਵਜੇ ਤੋਂ ਬਾਅਦ, ਸੌਰੀ।
ਓਕੇ, ਤੇ ਕੀ ਕੀ ਆਪਾਂ ਭਾਈ ਚੈੱਕ ਕਰਦੇ ਆ ਇੱਥੇ ਜਦੋਂ ਗੱਡੀ ਆਉਂਦੀ ਜਾਂ ਕੁਝ ਬਾਹਰੋਂ ਆਉਂਦੇ ਆ?
ਸਰ, ਅਸੀਂ ਉਹਨਾਂ ਦੇ ਆਧਾਰ ਕਾਰਡ ਚੈੱਕ ਕਰਦੇ ਹਾਂ, ਉਹਨਾਂ ਦੀ ਗੱਡੀ ਵੀ ਆਪਾਂ ਦੇਖਦੇ ਹਾਂ ਕਿ ਕੋਈ ਸ਼ਰਾਰਤੀ ਅਨਸਰ ਤਾਂ ਨਹੀਂ ਵਿੱਚ ਜਾਂ ਔਰ ਅ, ਗੱਡੀ ਦਾ ਨੰਬਰ ਵਗੈਰਾ ਜਿਹੜਾ ਹੈਗਾ ਆਪਾਂ ਨੋਟ ਕਰਦੇ ਹਾਂ ਨਾਲ, ਜਿਹਦੇ ਨਾਲ ਜੇ ਅਗਰ ਉਹ ਕੋਈ ਅ, ਕੋਈ ਲੈ ਕੇ ਜਾ ਰਿਹਾ ਕੋਈ ਕੰਟੈਕਟ ਦੇ ਵਿੱਚ, ਤੇ ਅਸੀਂ ਉਹਨਾਂ ਨੂੰ ਅ, ਉਹਨਾਂ ਦੀ ਡਿਟੇਲ ਨਾਲ ਲੱਗਦੀ ਹੈ ਕਿ ਕਿੰਨੀ ਕਿੰਨੇ ਟਾਈਮ ਵਾਸਤੇ ਜਾ ਰਿਹਾ।
ਹੂੰ ਹੂੰ ਹੂੰ
ਜੇ ਨਹੀਂ ਆ, ਜੇ ਅ, ਅੱਧੇ ਘੰਟੇ ਜਾਂ ਘੰਟੇ ਵਾਸਤੇ ਜਾ ਰਿਹਾ, ਔਰ ਤੋਂ ਬਾਅਦ ਉਹਨਾਂ ਤੁਰੰਤ ਕਾਲ ਜਾਏਗੀ।
ਪੁਲਿਸ ਨਾਲ ਤੁਹਾਡਾ ਕਿੱਦਾਂ ਉਪਰਾਲਾ, ਸਹੀ ਹੈ ਸਾਰਾ?
ਸਾਡਾ ਸਾਨੂੰ ਤਾਂ ਪੂਰਾ ਸਹਿਯੋਗ ਹੈ ਇਹਨਾਂ ਦਾ, ਕਿਉਂਕਿ ਅ, ਗੱਲ ਹੈਗੀ ਕਿ ਅਸੀਂ ਕੁਝ ਵੀ ਨਹੀਂ ਹੈਗੇ ਪੁਲਿਸ ਤੋਂ ਬਗੈਰ।
ਹੂੰ ਹੂੰ
ਜੇ ਪੁਲਿਸ ਸਾਡਾ ਸਹਿਯੋਗ ਕਰੇਗੀ ਔਰ ਉਹਦੇ ਨਾਲ ਹੀ ਅਸੀਂ ਅੱਗੇ ਵਧਾਂਗੇ। ਤਾਂ ਅਸੀਂ thanks ਕਰਦੇ ਹਾਂ ਪੁਲਿਸ ਦਾ ਵੀ ਜਿਹੜਾ ਸਾਡੇ ਨਾਲ ਮੋਢੇ ਨਾਲ ਮੋਢਾ ਲਾ ਕੇ ਜੁੜੇ ਆ। ਤੇ
ਤੇ ਇੱਕ ਭਾਈ, ਜਦੋਂ ਆਪਾਂ ਵੀਡੀਓ ਪਾਈ ਦੀਆਂ, ਲੋਕੀ ਬਹੁਤ ਕਮੈਂਟ ਕਰਦੇ, ਕਹਿੰਦੇ ਪਿੱਛੇ ਆਹ ਕੁਛ ਚੱਲਦਾ, ਪਿੱਛੇ ਆਹ ਕੁਛ ਚੱਲਦਾ, ਧੰਦਾ ਚੱਲਦਾ।
ਸਰ, ਗੱਲ ਇਦਾਂ ਹੈ ਕਿ ਜਿਹੜਾ ਤਾਜ ਮਹਿਲ ਇੱਕ ਦਿਨ 'ਚ ਤਾਂ ਤਿਆਰ ਨਹੀਂ ਹੋਇਆ, ਜਿਹੜਾ ਜਿਹੜੀ ਇਹ ਇਹ ਵੀ ਚੀਜ਼ ਇਹ ਵੀ ਚੀਜ਼ ਹੈਗੀ ਉਹ ਇੱਕ ਦਿਨ 'ਚ ਤਿਆਰ ਨਹੀਂ ਹੋਈ।
ਹੂੰ
ਇਹਨੂੰ ਹੌਲੀ ਹੌਲੀ ਇਹ ਚੀਜ਼ਾਂ ਜਾਣੀਆਂ, ਕਿਉਂਕਿ ਅਸੀਂ ਜਿਸ ਤਰੀਕੇ ਦੇ ਨਾਲ ਇਹਨੂੰ ਨੌਕ ਕਰ ਦਿੱਤਾ ਹੈ, ਇਹਦੇ ਨਾਲ ਜਿਹੜਾ ਪ੍ਰੋਸਟੀਟਿਊਟ ਤੇ ਡਰੱਗਸ ਦਾ ਕੰਮ ਹੈ ਇੱਥੇ, ਉਹਨੂੰ ਨੱਥ ਪਏਗੀ। ਬਟ ਹੌਲੀ ਹੌਲੀ ਅਸੀਂ ਅੱਗੇ ਵੀ ਜਿਹੜੇ ਜੇ ਆਇਡੈਂਟੀ ਆਇਡੈਂਟੀਫਾਈ ਕਰਾਂਗੇ ਕਿਹੜੇ ਕਿਹੜੇ ਪੀਜੀਆਂ ਦੇ ਵਿੱਚ ਜਾਂ ਕਿੱਥੇ ਕਿੱਥੇ ਇਹ ਗਲਤ ਕੰਮ ਚੱਲ ਰਿਹਾ, ਤੇ ਉਹ ਅਸੀਂ ਪੁਲਿਸ ਨੂੰ ਆਪਾਂ ਇਨਫੋਰਮ ਕਰਾਂਗੇ ਤੇ ਉਹਨਾਂ ਦੇ ਸਹਿਯੋਗ ਦੇ ਨਾਲ ਉਹਨਾਂ ਚੀਜ਼ਾਂ ਨੂੰ ਆਪਾਂ ਰੋਕਾਂਗੇ।
ਕੁਛ ਭਾਜੀ ਹਫਤਾ ਤੁਹਾਡੀ ਟੀਮ ਪਹਿਲਾਂ ਨਹੀਂ ਆਈ, ਕੰਮ ਫੇਰ ਦੁਬਾਰਾ ਸਟਾਰਟ ਹੋ ਗਿਆ ਸੀ, ਲੋਕੀ ਵੀ ਦੱਸਣ ਲੱਗ ਪਏ ਸਾਨੂੰ ਫੋਨ ਕਰਕੇ ਦੁਬਾਰਾ ਕੰਮ ਚੱਲ ਪਿਆ ਜੀ।
ਹਾਂਜੀ ਜੀ ਜੀ
ਤੇ ਹੁਣ ਇਸ ਟਾਈਮ ਜਦ ਤੁਹਾਡੀ ਐਂਟਰੀ ਹੋਈ ਹੈ ਦੁਬਾਰਾ ਫੇਰ ਅੱਜ, ਹੁਣ ਕਿੱਦਾਂ ਦਾ ਮਾਹੌਲ ਤੁਸੀਂ ਦੇਖਿਆ ਕਿ ਪਿੱਛੇ ਕਿਤੇ?
ਸਰ, ਮੈਂ ਹੁਣ ਥੋੜਾ ਦੇਖ ਕੇ ਆਇਆ ਪਿੱਛੇ, ਓਕੇ ਆ ਬਿਲਕੁਲ।
ਹੂੰ
ਔਰ ਜਿਹੜੇ ਗਲਤ ਆਨਸਰ ਉਹਨਾਂ ਨੂੰ ਸਮਝ ਆ ਗਈ ਹੈ ਕਿ ਦੁਬਾਰਾ ਤੋਂ ਕੰਮ ਸਟ੍ਰਿਕਟ ਹੋਣਾ ਸ਼ੁਰੂ ਹੋ ਗਿਆ, ਤੇ ਉਹਨਾਂ ਨੂੰ ਸਿੱਧਾ ਸਿੱਧਾ ਸਾਡਾ ਆਨਸਰ ਹੈ ਕਿ ਤੁਸੀਂ ਇਹ ਜਗ੍ਹਾ ਛੱਡ ਦਿਓ, ਇਹ ਜਗ੍ਹਾ ਸਟੂਡੈਂਟਸ ਵਾਸਤੇ ਹੈ ਤੇ ਸਿਰਫ ਸਟੂਡੈਂਟ ਵਾਸਤੇ।
ਹੂੰ ਤੇ ਤੇ ਤੁਸੀਂ ਸਰ ਇੱਥੇ ਹੀ ਹੁੰਨੇ ਆ ਸਿਰਫ ਜਾਂ ਪਿੱਛੇ ਵੀ ਸਾਰਾ ਗੇੜਾ ਮਾਰਦੇ ਆ ਲਾਅ ਗੇਟ?
ਸਰ ਦੇਖੋ, ਅ- ਸਾਡੀ ਟੀਮ ਦੋ ਚਾਰ ਦਿਨਾਂ ਦੇ ਵਿੱਚ ਸਾਡੀ ਟੀਮ ਪੂਰੀ ਹੋ ਜਾਣੀ ਹੈ ਤੇ ਸਾਡੇ ਪ੍ਰੋ- ਸਾਰੇ ਹਰ ਪਾਸੇ ਸਾਡੀ ਗੇਟਾਂ ਤੇ ਵੀ ਹੋਊਗੀ ਤੇ ਅੰਦਰ ਵੀ ਘੁੰਮੂਗੀ।
ਹੂੰ ਹੂੰ
ਤੇ ਸਾਡੇ ਜਿਹੜੇ ਕੈਮਰਿਆਂ ਦੀ ਪ੍ਰੋਵੀਜ਼ਨ ਹੈਗੀ, ਉਹ ਤੋਂ ਅਸੀਂ ਹਰ ਚੀਜ਼ ਕੰਟਰੋਲ ਕਰ ਰਹੇ ਹਾਂ। ਅ- ਇਹ ਨਾ ਦੇਖੋ ਕਿ ਇਹੀ ਕੈਮਰੇ ਲੱਗੇ ਆ, ਸਾਡੇ ਜਗ੍ਹਾ ਜਗ੍ਹਾ ਤੇ ਕੈਮਰੇ, ਉਹਨਾਂ ਦਾ ਕੰਟਰੋਲ ਇੱਕ ਜਗ੍ਹਾ ਤੇ ਹੀ ਲਿਆ ਕੇ ਖੜਾ ਕਰ ਦਿੱਤਾ ਹੈ। ਤੇ ਜਿੱਥੇ ਜਿੱਥੇ ਕੁਝ ਵੀ ਐਕਟੀਵਿਟੀ ਹੋ ਰਹੀ ਹੈ, ਉਹ ਸਾਰੀਆਂ ਜਿਹੜੀਆਂ ਰਿਕਾਰਡਿੰਗ ਜਾਂ ਜਾਂ ਡਾਟਾ ਆ, ਉਹ ਅਸੀਂ ਜਿਹੜਾ ਐਡਮਿਨਿਸਟ੍ਰੇਸ਼ਨ ਨੂੰ ਪਹੁ- ਪਹੁੰਚ ਦਵਾਂਗੇ, ਜਿਹਦੇ ਨਾਲ ਔਰ ਤੇ ਕੋਈ ਸਖਤੀ ਹੋਵੇ ਜਾਂ ਐਕਸ਼ਨ ਹੋਵੇ।
ਭਾਜੀ, ਕਿੰਨੀ ਕੁ ਐਂਟਰੈਂਸ ਹੈਗੀ ਆਪਣੀ ਲਾਅ ਗੇਟ ਦੇ ਵਿੱਚ?
ਆਪਣੀਆਂ ਸਰ ਤਿੰਨ ਚਾਰ ਐਂਟਰੈਂਸ ਹੈਗੀਆਂ ਨੇ, ਜਿਨ੍ਹਾਂ ਦੇ ਵਿੱਚੋਂ ਆਲਮੋਸਟ ਸਾਰਿਆਂ ਤੇ ਗੇਟ ਲੱਗ ਗਏ ਆ।
ਹੂੰ
ਤੇ ਹੁਣ ਆਪਣੀ ਸਿਕਿਉਰਿਟੀ ਜਿਹੜੀ ਹੈਗੀ ਹੈ, ਉਹਦੀ ਇੰਪਲੀਮੈਂਟੇਸ਼ਨ ਦੇ ਨਾਲ ਅਸੀਂ ਇਹਨਾਂ ਚੀਜ਼ਾਂ ਨੂੰ ਕੰਟਰੋਲ ਕਰਨਾ ਕਿ ਇੱਥੇ ਗਲਤ ਅਨਸਰ ਨਾ ਆਵੇ, ਕਿਉਂਕਿ ਜਿਹੜੇ ਬੱਚੇ ਆ ਉਹਨਾਂ ਦੀ ਸੇਫਟੀ ਬਹੁਤ ਜ਼ਰੂਰੀ ਹੈ।
ਹੂੰ ਓਕੇ ਤੇ ਹੂੰ ਬਿਲਕੁਲ।
ਖਾਸ ਕਰਕੇ ਜਿਹੜੀਆਂ ਬੱਚੀਆਂ ਨੇ, ਜਿਹੜੀਆਂ ਚੰਗੇ ਪਰਿਵਾਰ ਦੀਆਂ ਹੈਗੀਆਂ ਨੇ, ਉਹਨਾਂ ਨੂੰ ਉਹਨਾਂ ਉਹਨਾਂ ਦੇ ਨੂੰ ਜਦ ਕੋਈ ਟੌਂਟ ਕਰਦਾ ਜਾਂ ਉਹਨਾਂ ਦੇ ਹੱਥ ਫੜ ਲੈਂਦਾ ਜਾਂ ਉਹਨਾਂ ਨੂੰ ਗਲਤ ਮੈਸੇਜ ਕਰਦੇ ਆ, ਤੇ ਸਾਨੂੰ ਉੱਥੇ ਫਿਰ ਇਦਾਂ ਲੱਗਦਾ ਕਿ ਅਸੀਂ ਐਜ਼ ਏ Welfare of this society ਸਾਡੀ ਕੀ ਜ਼ਿੰਮੇਵਾਰੀ ਬਣਦੀ ਹੈ।
ਹੂੰ ਹੂੰ
ਉਸ ਕਰਕੇ ਅਸੀਂ ਅੱਜ ਰਾਤ ਨੂੰ ਜਾਂ ਆਪਣੀ ਜ਼ਿੰਮੇਵਾਰੀ ਸਮਝ ਕੇ ਇੱਥੇ ਖੜੇ ਹਾਂ ਕਿ ਉਹ ਵੀ ਸਾਡੇ ਬੱਚੇ।
ਭਾਜੀ, ਤੁਸੀਂ ਬਹੁਤ ਸੋਹਣਾ ਕੰਮ ਕਰਦੇ ਪਏ ਆ। ਜਿੱਦਾਂ ਪਿਛਲੀ ਵਾਰੀ ਵੀ ਆਪਾਂ ਜਿਹੜੇ ਸਟੂਡੈਂਟ ਸੀਗੇ, ਉਹਨਾਂ ਨਾਲ ਗੱਲਬਾਤ ਕੀਤੀ ਸੀਗੀ, ਉਹ ਕਹਿੰਦੇ ਅਸੀਂ ਬਹੁਤ ਸੇਫਲੀ ਫੀਲ ਕਰਦੇ ਪਏ ਹਾਂ ਇਸ ਟਾਈਮ ਇੱਥੇ, ਅਸੀਂ ਗਿਆਰਾਂ ਗਿਆਰਾਂ ਵਜੇ ਤੱਕ ਰਾਤ ਨੂੰ ਘੁੰਮ ਸਕਦੇ ਹੁਣ ਇੱਥੇ, ਜਿੱਦਾਂ ਵਾਕ ਵਗੈਰਾ ਕਰਦੇ, ਸੈਰ ਵਗੈਰਾ ਕੋਈ ਕਰਦੇ ਬੰਦੇ। ਉਹ ਕਹਿੰਦੇ ਬਹੁਤ ਸੋਹਣਾ, ਸਾਨੂੰ ਕੋਈ ਤੰਗ ਪਰੇਸ਼ਾਨ ਨਹੀਂ ਕਰਦਾ ਬੰਦਾ, ਨਾ ਕੋਈ ਬਾਹਰੋਂ ਕੋਈ ਬੰਦਾ ਆਉਂਦਾ ਵਾ।
ਜੀ।
ਤੇ ਹੁਣ ਕਿੱਦਾਂ, ਠੀਕ ਠਾਕ ਹੈ ਸਾਰਾ ਮਾਹੌਲ ਇੱਧਰੋਂ?
ਸਰ, ਦੇਖੋ, ਸਾਡੀ ਕੋਸ਼ਿਸ਼ ਹੈ ਉਹਨਾਂ ਨੂੰ ਸੇਫ এনवायरमेंਟ ਦੇਣ ਦੀ।
ਹੂੰ
ਅਸੀਂ ਕੋਸ਼ਿਸ਼ ਕਰ ਰਹੇ ਹਾਂ ਔਰ ਕਰਦੇ ਰਵਾਂਗੇ।
ਬਿਲਕੁਲ ਜੀ।
ਔਰ ਇਹ ਅਸੀਂ ਆਪਣੇ ਮੂੰਹ ਤੋਂ ਕਹਿਣ ਦੀ ਨਹੀਂ ਬਣਦੀ ਗੱਲ, ਤੁਸੀਂ ਜਿਹੜੇ ਬੱਚੇ ਆ ਜਿੰਨਾ ਕੋ ਸੇਫ ਫੀਲ ਕਰਦੇ ਆ, ਉਹਨਾਂ ਦੀ ਫੀਡਬੈਕ ਉਹਨਾਂ ਨੇ ਦੇਣੀ ਹੈ।
ਹੂੰ
ਸਾਡੀ ਕੋਸ਼ਿਸ਼ ਹੈ ਕਿ ਅਸੀਂ ਬੈਟਰ ਐਟਮੋਸਫੇਅਰ ਦਈਏ।
ਇੱਕ ਲਾਸਟ ਕੁਐਸਚਨ ਆ ਭਾਜੀ ਮੇਰਾ ਇੱਕ, ਜਦੋਂ ਆਪਾਂ ਬੈਕ ਤੇ ਕੋਈ ਵੀ ਮੰਨ ਲਓ ਕੋਈ ਮਾਹੌਲ ਖਰਾਬ ਕਰਦਾ ਬੰਦਾ ਜਾਂ ਕੋਈ ਵੀ ਡਰੱਗ ਡੀਲਰ ਕੋਈ ਵੀ ਆਉਂਦਾ ਜਾਂ ਜਾਂ ਕੁੜੀਆਂ ਛੇੜਦਾ, ਕੋਈ ਵੀ ਪ੍ਰੋਬਲਮ ਹੁੰਦੀ ਆ, ਤੇ ਤੁਹਾਨੂੰ ਫਿਰ ਉਹ ਕਿਸ ਨੰਬਰ ਤੇ ਫੋਨ ਕਰਦਾ? ਤੁਸੀਂ ਕਿੱਦਾਂ ਟੀਮ ਬਣਾਈ ਆ ਆਪਣੀ, ਕਿੱਦਾਂ ਤੁਹਾਡਾ ਵਰਕ ਚੱਲਦਾ ਫਿਰ ਇਹ?
ਸਰ, ਸਾਡੀ ਨਾ ਵੈਲਫੇਅਰ ਦੀ ਜਿਹੜੀ ਟੀਮ ਹੈਗੀ, ਸਾਡਾ ਇੱਕ ਸਾਡਾ ਗਰੁੱਪ ਹੈ।
ਹੂੰ
ਉਸ ਗਰੁੱਪ ਦੇ ਅੰਦਰ ਘੱਟੋ ਘੱਟ ਚਾਲੀ ਪੰਜਾਹ ਸਾਡੇ ਬੰਦੇ ਨੇ, ਜਗ੍ਹਾ ਜਗ੍ਹਾ ਤੇ ਉਹ ਬੈਠੇ ਨੇ। ਜਿੱਥੇ ਕਿਤੇ ਕੋਈ ਐਕਟੀਵਿਟੀ ਹੁੰਦੀ ਹੈ, ਉਹ ਫੋਟੋ, ਵੀਡੀਓ ਜਾਂ ਮੈਸੇਜ ਕਨਵੇ ਕਰਦੇ ਨੇ।
ਹੂੰ
ਜਿਹੜੀ ਸਾਡੀ ਟੀਮ ਹੈਗੀ ਹੈ, ਉਹ ਐਕਟਿਵ ਹੋ ਜਾਂਦੀ ਹੈ, ਫਿਰ ਆਪਾਂ ਉੱਥੇ ਉੱਥੇ ਉਸ ਏਰੀਏ 'ਚ ਪਹੁੰਚ ਜਾਂਦੇ
ਹੂੰ ਭਾਈ, ਕੋਈ ਆਪਣਾ ਨੰਬਰ ਦੇ ਦਿਓ, ਕੋਈ ਜਿੰਨਾ ਕੋਈ ਜ਼ਰੂਰਤ ਹੋਵੇ ਤੁਹਾਨੂੰ ਜਿਹੜਾ ਫੋਨ ਕਰ ਸਕੇ ਕੋਈ ਬੰਦਾ।
ਹਾਂ। ਆ ਮੇਰਾ ਨੰਬਰ ਹੈਗਾ ਜੀ eight eight four seven zero six five six eight five। In case ਅਗਰ ਕਿਸੇ ਸਟੂਡੈਂਟ ਨੂੰ ਵੈਲਫੇਅਰ ਵਾਸਤੇ ਕੋਈ ਜ਼ਰੂਰਤ ਹੈਗੀ ਹੈ ਤਾਂ ਅਸੀਂ ਖੜ੍ਹੇ ਹਾਂ, ਤਤਪਰ ਖੜ੍ਹੇ।
ਠੀਕ ਹੈ ਭਾਈ, ਧੰਨਵਾਦ ਜੀ।
Thank you sir.